ਚੰਡੀਗੜ੍ਹ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਹਾਲਾਂਕਿ ਇਹ ਤਿਉਹਾਰ ਪਹਿਲਾਂ ਮਨੀ ਮਾਜਰਾ ਦੇ ਵਿੱਚ ਮਨਾਇਆ ਜਾਂਦਾ ਸੀ, ਜਿਹਦੇ ਵਿੱਚ ਦੇਖੋ ਤੁਸੀਂ ਮਨੀ ਮਾਜਰੇ ਦੀ ਜਗ੍ਹਾ ਅੱਜ ਚੰਡੀਗੜ੍ਹ ਦੇ ਛਿਆਲੀ ਸੈਕਟਰ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਹੈ ਤੀਆਂ ਦਾ, ਉਹ ਮਨਾਇਆ ਜਾ ਰਿਹਾ, ਜਿਹਦੇ ਵਿੱਚ ਚੰਡੀਗੜ੍ਹ ਦੇ ਮੇਅਰ ਵੱਲੋਂ ਰਿਬਨ ਕੱਟ ਕੇ ਰਸਮੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਜੇਕਰ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੀ ਗੱਲ ਕਰੀਏ ਤਾਂ ਉਹ ਵੀ ਪਹੁੰਚੇ ਨੇ। ਚੰਡੀਗੜ੍ਹ ਦੇ ਪ੍ਰਧਾਨ ਜਿਹੜੇ ਉਹ ਵੀ ਇੱਥੇ ਕਾਂਗਰਸ ਦੇ ਪਹੁੰਚੇ ਹੋਏ ਨਜ਼ਰ ਆਉਂਦੇ। ਚੰਡੀਗੜ੍ਹ ਕਾਂਗਰਸ ਦੇ ਪਾਰਸ਼ਦ ਜਿਹੜੇ ਨੇ ਉਹ ਵੀ ਇਸ ਜਗ੍ਹਾ ਦੇ ਉੱਤੇ ਅੱਜ ਇਨੋਗ੍ਰੇਸ਼ਨ ਕਰਦੇ ਹੋਏ ਨਜ਼ਰ ਆਏ ਨੇ। ਚੰਡੀਗੜ੍ਹ ਦੇ ਮੇਅਰ ਵੱਲੋਂ ਰਿਬਨ ਕੱਟ ਕੇ ਜਿਹੜੀ ਰਸਮੀ ਸ਼ੁਰੂਆਤ ਤੀਆਂ ਦੇ ਮੇਲੇ ਦੀ ਕੀਤੀ ਗਈ ਹੈ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਸਤੁਤੀਆਂ ਜਿਹੜੀਆਂ ਨੇ ਉਹ ਹੁੰਦੀਆਂ ਹੋਈਆਂ ਨਜ਼ਰ ਜਿਹੜੀਆਂ ਉਹ ਆਉਣਗੀਆਂ। ਹਾਲਾਂਕਿ ਜੇਕਰ ਪੰਜਾਬ ਪੰਜਾਬ ਦੇ ਜਿਹੜੇ ਨਾਚ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਹ ਦਿਖਾਈ ਦੇ ਰਹੇ ਨੇ। ਹਰ ਇੱਕ ਸੱਭਿਅਤਾ ਦੇ ਜਿਹੜੇ ਨੇ ਡਾਂਸ, ਉਹਨਾਂ ਦੇ ਜਿਹੜੇ ਲੋਕ ਨਾਚ ਨੇ ਉਹ ਵੀ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਹਾਲਾਂਕਿ ਲਗਾਤਾਰ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਜਿੱਥੇ ਕਿ ਮੇਅਰ ਚੰਡੀਗੜ੍ਹ ਦੇ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਵੱਖ-ਵੱਖ ਐਮਸੀ ਦੇ ਪਾਰਸ਼ਦ ਜਿਹੜੇ ਨੇ ਚੰਡੀਗੜ੍ਹ ਦੇ ਉਹ ਵੀ ਇੱਥੇ ਦਿਖਾਈ ਦੇ ਰਹੇ ਨੇ। ਫਿਲਹਾਲ ਜੇਕਰ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਦਸ ਔਰ ਕੱਲ੍ਹ ਗਿਆਰਾਂ ਤਰੀਕ ਦਾ ਪ੍ਰੋਗਰਾਮ ਜਿਹੜਾ ਇੱਥੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ, ਚੰਡੀਗੜ੍ਹ ਐਮਸੀ ਵੱਲੋਂ ਜਿਹੜਾ ਉਹ ਰੱਖਿਆ ਗਿਆ, ਜਿਹਦੇ ਵਿੱਚ ਮਾਸਟਰ ਸਲੀਮ ਜਿਹੜੇ ਨੇ ਉਹ ਰਾਤ ਨੂੰ ਇੱਥੇ ਪਰਫਾਰਮੈਂਸ ਕਰਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਜੇਕਰ ਪਰਫਾਰਮੈਂਸ ਦੀ ਗੱਲ ਕਰੀਏ ਤਾਂ ਲਾਈਵ ਪਰਫਾਰਮੈਂਸ ਜਿਹੜੀ ਹੈ ਉਹ ਇੱਥੇ ਜ਼ਰੂਰ ਹੁੰਦੀ ਹੋਈ ਜਿਹੜੀ ਹੈ ਉਹ ਨਜ਼ਰ ਆਏਗੀ। ਅਲੱਗ-ਅਲੱਗ ਲੋਕ ਨਾਚ ਜਿਹੜੇ ਨੇ ਉਹ ਇੱਥੇ ਦਿਖਾਈ ਦੇਣਗੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਅੱਜ ਚੰਡੀਗੜ੍ਹ ਦੇ ਮੇਅਰ ਵੱਲੋਂ ਉਦਘਾਟਨ ਜਿਹੜਾ ਉਹ ਕੀਤਾ ਗਿਆ, ਰਿਬਨ ਜਿਹੜਾ ਉਹ ਕੱਟਿਆ ਗਿਆ, ਰਸਮੀ ਸ਼ੁਰੂਆਤ ਕੀਤੀ ਗਈ ਹੈ। ਤੇ ਲੋਕ ਨਾਚਾਂ ਦੀ ਗੱਲ ਕਰੀਏ, ਲੋਕ ਨਾਚ ਤੁਸੀਂ ਦੇਖ ਸਕਦੇ ਹੋ, ਲੋਕ ਨਾਚ ਜਿਹੜੇ ਨੇ ਉਹ ਵੀ ਚੰਡੀਗੜ੍ਹ ਦੇ ਵਿੱਚ ਇਸ ਮੇਲੇ ਦੀ ਰੌਣਕ ਜਿਹੜੀ ਹੈ ਉਹ ਦੁੱਗਣੀ ਤੋਂ ਚੌਗੁਣੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਲਾਕਾਰ ਦੀ ਗੱਲ ਕਰੀਏ ਤਾਂ ਦੂਰ ਦੂਰ ਤੋਂ ਕਲਾਕਾਰ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆਏ ਨੇ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਇਸ ਜਗ੍ਹਾ ਉੱਤੇ ਜਿਹੜੇ ਲੋਕ ਨਾਚ ਆਪਣਾ ਰੰਗ ਬਿਖੇਰਦੇ ਹੋਏ ਨਜ਼ਰ ਆਉਣਗੇ, ਜਿਹਦੇ ਵਿੱਚ ਉਚੇਚੇ ਤੌਰ ਤੇ ਰਾਤ ਦਾ ਜਿਹੜਾ ਪ੍ਰੋਗਰਾਮ ਉਹ ਇੱਥੇ ਰੱਖਿਆ ਗਿਆ ਹੈ। ਹਾਲਾਂਕਿ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਫਿਲਹਾਲ ਚੰਡੀਗੜ੍ਹ ਸੈਕਟਰ ਛਿਆਲੀ ਦੇ ਵਿੱਚ ਪਹਿਲੀ ਵਾਰ ਜਿਹੜਾ ਇੱਕ ਪਾਰਕ ਦੇ ਵਿੱਚ ਕਰਾਇਆ ਜਾ ਰਿਹਾ। ਇਹ ਪ੍ਰੋਗਰਾਮ ਹਮੇਸ਼ਾ ਦੀ ਤਰ੍ਹਾਂ ਪਹਿਲਾਂ ਮਨੀ ਮਾਜਰਾ ਦੇ ਵਿੱਚ ਹੁੰਦਾ ਹੋਇਆ ਨਜ਼ਰ ਆਉਂਦਾ ਸੀ, ਪਰ ਫਿਲਹਾਲ ਅੱਜ ਜਿਹੜਾ ਇੱਥੇ ਪ੍ਰੋਗਰਾਮ ਉਹ ਕੀਤਾ ਜਾ ਰਿਹਾ ਹੈ। ਪਿੱਛੇ ਦੀਆਂ ਤਸਵੀਰਾਂ ਦਿਖਾਈ ਤਾਂ ਪਿੱਛੇ ਨੂੰ ਇੱਕ ਵੱਡੀ ਸਟੇਜ ਜਿਹੜੀ ਹੈ ਉਹ ਬਣਾਈ ਗਈ ਹੈ, ਜਿੱਥੇ ਕਿ ਮਾਸਟਰ ਸਲੀਮ ਜਿਹੜੇ ਨੇ ਉਹ ਪਰਫਾਰਮ ਕਰਦੇ ਹੋਏ ਨਜ਼ਰ ਆਉਣਗੇ। ਰਾਤ ਨੂੰ ਜਿਹੜਾ ਮਾਸਟਰ ਸਲੀਮ ਇੱਥੇ ਪਹੁੰਚਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਤੀਆਂ ਦਾ ਤਿਉਹਾਰ ਹੈ ਤੇ ਤੀਆਂ ਦੇ ਤਿਉਹਾਰ ਦੇ ਉੱਤੇ ਜ਼ਰੂਰ ਜੇਕਰ ਤੀਆਂ ਜੇਕਰ ਜੇਕਰ ਗ੍ਰਹਿਣੀਆਂ ਜੇਕਰ ਕਈ ਗੱਲ ਕਰੀਏ ਜਾਂ ਕਰ ਔਰਤਾਂ ਦੀ ਗੱਲ ਕਰੀਏ, ਜੇ ਝੂਟਾ ਨਾ ਲੈਂਦੀਆਂ ਹੋਏ ਨਜ਼ਰ, ਝੂਲਾ ਨਾ ਲੈਂਦੀਆਂ ਹੋ, ਤਾਂ ਇਹ ਅਧੂਰਾ ਕਿਤੇ ਨਾ ਕਿਤੇ ਮੰਨਦਾ ਹੋਇਆ ਨਜ਼ਰ ਆਉਂਦਾ। ਜਿੱਥੇ ਦੇਖੋ ਤੁਸੀਂ ਬੱਚੇ ਵੀ ਹੁਣ ਝੂਲਦੇ ਹੋਏ ਨਜ਼ਰ ਆ ਰਹੇ ਨੇ ਇਸ ਝੂਲੇ ਦੇ ਉੱਤੇ, ਕਿਉਂਕਿ ਤੀਆਂ ਤਿਉਹਾਰ ਦੇ ਉੱਤੇ ਜ਼ਰੂਰ ਇੱਕ ਖਿੱਚ ਦਾ ਕੇਂਦਰ ਜਿਹੜਾ ਝੂਲਾ ਬਣਦਾ ਹੋਇਆ ਨਜ਼ਰ ਆਉਂਦਾ, ਜਿਹਦੇ ਵਿੱਚ ਹੁਣ ਦੇਖੋ ਸੈਲਫੀ ਪੁਆਇੰਟ ਜਿਹੜਾ ਉਹ ਵੀ ਇੱਥੇ ਬਣਾਇਆ ਗਿਆ। ਜਿਵੇਂ ਕਿ ਪਹਿਲਾਂ ਦੇਖਿਆ ਜਾਂਦਾ ਸੀ ਜਦੋਂ ਰੋਜ਼ ਗਾਰਡਨ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਜੋ ਦੇਖਿਆ ਜਾਵੇ ਤਾਂ ਜਦੋਂ ਪ੍ਰੋਗਰਾਮ ਲੱਗਦਾ ਤਾਂ ਉੱਥੇ ਸੈਲਫੀ ਪੁਆਇੰਟ ਜਿਹੜਾ ਉਹ ਬਣਾਇਆ ਜਾਂਦਾ, ਤੇ ਹੁਣ ਇੱਥੇ ਵੀ ਸੈਲਫੀ ਪੁਆਇੰਟ ਜਿਹੜਾ ਉਹ ਵੀ ਬਣਾਇਆ ਗਿਆ। ਤੇ ਦਸ ਔਰ ਗਿਆਰਾਂ ਅਗਸਤ ਦਾ ਜਿਹੜਾ ਤੀਜ ਦਾ ਤਿਉਹਾਰ ਹੈ ਉਹ ਮਨਾਇਆ ਜਾਏਗਾ। ਅੱਜ ਤੋਂ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ ਤੇ ਕੱਲ ਰਾਤ ਤੱਕ ਇਹ ਤੀਆਂ ਦਾ ਤਿਉਹਾਰ ਜਿਹੜਾ ਚੰਡੀਗੜ੍ਹ ਦੇ ਲੋਕਾਂ ਦੇ ਲਈ ਜਾਂ ਫਿਰ ਆਸ-ਪਾਸ ਰਹਿੰਦੇ ਲੋਕਾਂ ਦੇ ਲਈ ਇਹ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤਾਂ ਜ਼ਰੂਰ ਦੇਖੋ ਤੁਸੀਂ ਫਿਲਹਾਲ ਜੇਕਰ ਮੇਅਰ ਦੀ ਗੱਲ ਕਰਾਂ, ਮੇਅਰ ਜਿਹੜੇ ਨੇ ਉਹ ਜ਼ਰੂਰ ਫੋਟੋ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਮੇਅਰ ਜਿਹੜੇ ਨੇ ਉਚੇਚੇ ਤੌਰ ਤੇ ਉੱਤੇ ਜਿਹੜੇ ਅੱਜ ਇਨੋਗ੍ਰੇਸ਼ਨ ਇਸ ਪ੍ਰੋਗਰਾਮ ਦਾ ਕਰਨ ਆਏ ਨੇ, ਤਾਂ ਜਿਸ ਦੇ ਚੱਲਦਿਆਂ ਮੇਅਰ ਵੱਲੋਂ ਨਿਰੀਖਣ ਜਿਹੜਾ ਉਹ ਸਾਰਾ ਇਸ ਪ੍ਰੋਗਰਾਮ ਦਾ ਕੀਤਾ ਜਾ ਰਿਹਾ ਹੈ। ਚੰਡੀਗੜ੍ਹ ਦੇ ਮੇਅਰ ਸਾਡੇ ਨਾਲ ਮੌਜੂਦ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਪਹਿਲਾਂ ਮਨੀ ਮਾਜਰੇ ਦੇ ਵਿੱਚ ਇਹੋ ਜਿਹਾ ਤੀਜ ਦਾ ਪ੍ਰੋਗਰਾਮ ਮਨਾਇਆ ਜਾਂਦਾ ਸੀ, ਅੱਜ ਚੰਡੀਗੜ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੇ ਮੇਅਰ ਸਾਹਿਬ, ਅਗਰ ਪ੍ਰੋਗਰਾਮ ਦੀ ਗੱਲ ਕਰੀਏ, ਪਹਿਲਾਂ ਮਨੀ ਮਾਜਰੇ ਦੇ ਵਿੱਚ ਮਨਾਇਆ ਜਾਂਦਾ ਸੀ, ਇਸ ਵਾਰ ਚੰਡੀਗੜ੍ਹ ਦੇ ਸੈਕਟਰ ਛਿਆਲੀ ਦੇ ਵਿੱਚ ਕੀ ਕੁਝ ਖਾਸ ਦੇਖਦੇ ਹੋ, ਉੱਥੋਂ ਦੀ ਬਦਲ ਕੇ ਇੱਥੇ ਲਿਆਂਦਾ ਗਿਆ?
बेसिकली चंडीगढ़ हमारा बहुत सुंदर शहर है और इसमें हर जगह ये तीज फेस्टिवल लगना चाहिए। और तीज फेस्टिवल कोई मनी माजरा स्पेशल नहीं है, वो जगह जगह पे लगना चाहिए। इस बार छल लगेगा, अगली बार कहीं और लगेगा, तो चंडीगढ़ के सभी लोगों को उसका लाभ मिलना चाहिए।
ਅਗਰ ਵਿਸ਼ੇਸ਼ ਤੌਰ ਤੇ ਗੱਲ ਕਰੀਏ ਤਾਂ ਤੀਆਂ ਦੇ ਤਿਉਹਾਰ ਦੇ ਉੱਤੇ ਜ਼ਰੂਰ ਜਿਹੜੇ ਪ੍ਰੋਗਰਾਮ ਹੁੰਦੇ ਹੋਏ ਨਜ਼ਰ ਆਉਂਦੇ ਨੇ, ਆਪਣੇ ਆਪਣੇ ਕਲੱਬ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆਉਂਦੇ। ਇਸ ਵਾਰ ਜੇਕਰ ਐਮਸੀ ਦੀ ਗੱਲ ਕਰੀਏ, Municipal Corporation ਦੇ ਵੱਲੋਂ ਵੱਡਾ ਪ੍ਰੋਗਰਾਮ ਜਿਹੜਾ ਰੱਖਿਆ ਗਿਆ, ਕੀ ਲੱਗਦਾ ਕਿੱਦਾਂ ਦਾ ਉਤਸ਼ਾਹ ਉਤਸ਼ਾਹ ਜਿਹੜਾ ਰਹਿੰਦਾ ਹੋਇਆ ਨਜ਼ਰ ਆਏਗਾ?
बिल्कुल, बहुत उत्साह देखने को मिला है यहाँ पर और बहुत अच्छा सिस्टम वाइज किया हुआ है सारा। उसमें क्या है कि ये बेसिकली बेटियों का त्यौहार होता है, लेडीज़ों का त्यौहार होता है और उसमें बहुत अच्छे तरीके से हमने जो अरेंजमेंट किया है, एमसी ने अरेंजमेंट किया है, बहुत अच्छे तरीके से किया हुआ है। लड़कियों की खासकर ये झूले वगैरह, फूड कॉर्नर वगैरह लगाए हुए हैं और मनोरंजन के लिए अलग अलग कार्यक्रम रखे गए हैं, तो बहुत ही अच्छा है। शाम को शायद शाम को यहाँ पर मास्टर सलीम जी भी आ रहे हैं और बहुत अच्छा रहेगा आने वाले समय में। धन्यवाद।
ਕੀ ਸਮਝਦੇ ਹੋ ਕਿ ਲਗਾਤਾਰ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਹੁੰਦੇ ਰਹਿਣੇ ਚਾਹੀਦੇ ਨੇ ਤਾਂ ਕਿ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਉਸੇ ਤਰ੍ਹਾਂ ਬਣਿਆ ਰਹੇ?
बिल्कुल, चंडीगढ़ में हमेशा उत्साह बना रहना चाहिए और ये पहला प्रोग्राम नहीं है, तो हम काफ़ी प्रोग्राम करते हैं। रोज़ फेस्टिवल हो गया हमारा, गुलाबी शो हो गया और भी कई शो हैं ऐसे जो हम करते रहते हैं समय समय पे, जिससे लोगों का प्रोत्साहन बढ़ा रहे।
ਕਿਵੇਂ ਦਾ ਰਹਿਣ ਵਾਲਾ ਪ੍ਰੋਗਰਾਮ? ਕਿਉਂਕਿ ਸਵੇਰ ਤੋਂ ਲੈ ਕੇ ਜੇਕਰ ਆਪਾਂ ਦਸ ਦਸ ਵਜੇ ਦੀ ਗੱਲ ਕਰੀਏ ਤਾਂ ਅੱਜ ਇਸ ਪ੍ਰੋਗਰਾਮ ਸ਼ੁਰੂ ਹੋ ਕੇ ਕੱਲ੍ਹ ਰਾਤ ਤੱਕ ਜਿਹੜਾ ਪ੍ਰੋਗਰਾਮ ਚੱਲਦਾ ਹੋਇਆ ਨਜ਼ਰ ਆਏਗਾ। ਕੀ ਕੀ ਵੱਖ-ਵੱਖ ਪ੍ਰੋਗਰਾਮ ਦੀ ਜੇਕਰ ਗੱਲ ਕਰੀਏ, ਕੀ ਕੀ ਲਿਸਟ ਹੈ?
इसमें देखेंगे, मैं आपको बताया, जैसे आज शाम को मास्टर सलीम जी आ रहे हैं, कल एक और नाइट फॉग है और उसके बाद हमारा जो है मतलब यहाँ पर तरह तरह के झूले वगैरह लगाए हैं बच्चों के लिए, मनोरंजन के लिए भिन्न भिन्न प्रकार के गाने, मनोरंजन का गाना कार्यक्रम रखा गया है, फूड कॉर्नर रखा गया है। जैसे आपने रोज़ फेस्टिवल में देखा होगा, इस तरह का ही फेस्टिवल है ये।
ਅਗਰ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਕਿੰਨੀ ਕੁ ਸਿਕਿਉਰਿਟੀ ਜਿਹੜੀ ਹੈ ਪੁਲਿਸ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ ਲਗਾਈ ਗਈ ਹੈ? ਕਿਉਂਕਿ ਕਿਉਂਕਿ ਵੱਖ-ਵੱਖ ਜਗ੍ਹਾ ਤੋਂ ਉੱਤੇ ਤੋਂ ਇੱਥੇ ਜਿਹੜੇ ਤੀਆਂ ਦੇ ਵਿੱਚ ਤਿਉਹਾਰ ਦੇ ਵਿੱਚ ਜ਼ਰੂਰ ਸ਼ਾਮਲ ਹੋਣ ਵਾਸਤੇ ਇਸਤਰੀ ਵੀ ਆਉਣਗੇ, ਬੱਚੇ ਵੀ ਆਉਣਗੇ, ਉਹਨਾਂ ਵਾਸਤੇ ਸਿਕਿਉਰਿਟੀ ਵੀ ਜ਼ਰੂਰੀ ਹੈ।
बिल्कुल, आप मेरे पीछे देख सकते हैं कि सिक्योरिटी का जो पुलिस सिक्योरिटी का प्रबंध है वो बहुत पुख्ता है और बहुत अच्छे तरीके से किया गया है। और यहाँ पर आने वाले समय में ऐसी कोई घटनाएं नहीं होगी, क्योंकि पुलिस प्रशासन हमेशा साथ मिलकर चलता है।
ਤੇ ਜ਼ਰੂਰ ਚੰਡੀਗੜ੍ਹ ਮੇਅਰ ਜਿਹੜੇ ਨੇ ਸਾਡੇ ਨਾਲ ਮੌਜੂਦ ਸੀ, ਜਿਹਨਾਂ ਨਾਲ ਗੱਲਬਾਤ ਕੀਤੀ ਗਈ। ਹਾਲਾਂਕਿ ਵੱਖ-ਵੱਖ ਤਰ੍ਹਾਂ ਦੇ ਸਟਾਲ ਜਿਹੜੇ ਨੇ ਉਹ ਖਾਣ ਪੀਣ ਦੇ ਵੀ ਲਗਾਏ ਗਏ ਨੇ, ਝੂਲੇ ਵੀ ਲਗਾਏ ਗਏ ਨੇ ਤੇ ਸਿਕਿਉਰਿਟੀ ਦੀ ਗੱਲ ਕਰੀਏ, ਖਾਸ ਤੌਰ ਤੇ ਸਿਕਿਉਰਿਟੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਇੱਥੇ ਇਸਤਰੀਆਂ ਜਿਹੜੇ ਨੇ ਉਹ ਪਹੁੰਚਣਗੀਆਂ, ਬੱਚੇ ਜਿਹੜੇ ਜੋ ਜ਼ਰੂਰ ਪਹੁੰਚਣਗੇ ਤੇ ਦੂਰ ਦੁਰਾਡੇ ਤੋਂ ਵੀ ਲੋਕ ਜਿਹੜੇ ਨੇ ਚੰਡੀਗੜ੍ਹ ਤਾਂ ਇੱਕ ਪਾਸੇ ਤਾਂ ਘੁੰਮਣ ਆਉਂਦੇ ਨੇ ਤੇ ਇਹੋ ਜਿਹੇ ਤਿਉਹਾਰ ਜੇਕਰ ਮਨਾਏ ਜਾਣ ਤਾਂ ਕਿਤੇ ਨਾ ਕਿਤੇ ਸਿਕਿਉਰਿਟੀ ਜੇਕਰ ਗੱਲ ਕਰੀ ਜਾਵੇ ਤਾਂ ਪੂਰਨ ਤੌਰ ਤੇ ਚਾਹੀਦੀ ਹੋਈ ਨਜ਼ਰ ਆਉਂਦੀ, ਜਿਸ ਦੇ ਚੱਲਦਿਆਂ ਚੰਡੀਗੜ੍ਹ ਪੁਲਿਸ ਵੱਲੋਂ ਆਪਣੇ ਮੁਲਾਜ਼ਮ ਜਿਹੜੇ ਨੇ ਉਹ ਮੁਸਤੈਦ ਨੇ। ਉਹ ਦੂਸਰੇ ਪਾਸੇ ਕਹਿ ਲਈਏ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਉੱਥੇ ਇੱਥੇ ਜਿਹੜੀ ਹੈ ਖੜੀ ਮਿਲੇਗੀ ਤੇ ਐਂਬੂਲੈਂਸ ਜਿਹੜੀ ਹੈ ਉਹ ਵੀ ਤਾਇਨਾਤ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਜੇਕਰ ਘਟਨਾ ਹੁੰਦੀ ਹੈ ਤਾਂ ਮੌਕੇ ਤੇ ਉਸ ਦਾ ਨਿਪਟਾਰਾ ਜਿਹੜਾ ਉਹ ਕੀਤਾ ਜਾ ਸਕੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit Web ਟੀਵੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।